ਧੀਆਂ ਭੈਣਾਂ ਤੇ ਵੀ ਪਰਚੇ ਲੱਗ ਗਏ ਇਹ ਕਰਨ। ਸ਼੍ਰੋਮਣੀ ਅਕਾਲੀ ਦਲ ਚਾਹੁੰਦਾ ਨਹੀਂ ਸੀ ਕਿ ਵੀ ਸੜਕਾਂ ਤੇ ਆਈਏ ਜਾਂ ਇਹ ਕਰੀਏ। ਅਸੀਂ ਵੀ ਝੱਲੀਆਂ ਇਹ ਸੱਟਾਂ, ਅਸੀਂ ਵੀ ਬੁਰੀ ਤਰ੍ਹਾਂ ਹਾਰੇ ਹਾਂ 2022 ਦੇ ਵਿੱਚ। ਸਟੇਅਰਿੰਗ ਵਾਲੀ ਸੀਟ ਤੇ ਜਿੱਥੇ ਪੰਜਾਬੀਆਂ ਨੂੰ ਬੈਠਣਾ ਚਾਹੀਦਾ ਸੀਗਾ, ਉੱਥੇ ਅੱਜ ਦਿੱਲੀ ਵਾਲੇ ਬੈਠੇ ਹੈ। ਯਾਲੀ ਸਾਹਿਬ ਚੋਣ ਜਿੱਤੇ ਸੀਗੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ।
Tarn Taran ਜਿਮਨੀ ਚੋਣ ਨੂੰ ਲੈ ਕੇ ਗੱਲਬਾਤ ਕਰ ਲੈਂਦੇ ਹਾਂ। ਲਗਾਤਾਰ ਸਿਆਸੀ ਪਾਰਾ ਵੱਧਦਾ ਜਾ ਰਿਹਾ ਔਰ ਤਰਨਤਾਰਨ ਦੇ ਵਿੱਚੋਂ ਇੱਕ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਇੱਕ ਪਰਚਾ ਕੀਤਾ ਜਾਂਦਾ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਧਰਨਾ ਲਾਉਂਦਾ, ਉਸ ਤੋਂ ਬਾਅਦ ਉਹ ਪਰਚਾ ਜਿਹੜਾ ਹੈਗਾ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਕਿ ਬਾਅਦ ਦੇ ਵਿੱਚ ਇਨਕੁਆਇਰੀ ਹੋਵੇਗੀ। ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ, ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ parminder singh sohana ਨੇ, ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਨੇ, ਗੱਲਬਾਤ ਕਰ ਲੈਂਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ। ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਰਚਾ ਕੀਤਾ ਜਾਂਦਾ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਧਰਨਾ ਲਾਉਂਦਾ, ਉਸ ਤੋਂ ਬਾਅਦ ਕਿਹਾ ਜਾਂਦਾ ਕਿ ਉਸ ਤੋਂ ਬਾਅਦ ਇਹ ਪਰਚਾ ਜਿਹੜੀ ਹੈ ਇਹਦੇ ਉੱਤੇ ਇਨਕੁਆਇਰੀ ਤਮਾਮ ਕੀਤੀ ਜਾਵੇਗੀ?
ਦੇਖੋ, ਪਰਚੇ ਤਾਂ ਪਿਛਲੇ 8-10 ਦਿਨਾਂ ਤੋਂ ਉਸ ਹਲਕੇ ਦੇ ਵਿੱਚ ਜਿਹੜੇ ਸਾਡੇ ਜ਼ਿੰਮੇਵਾਰ ਸੱਜਣ ਹੈ ਜਾਂ ਕੋਈ ਸਰਪੰਚ ਹੈ, ਉਹਨਾਂ 'ਤੇ ਹੁੰਦੇ ਆ ਰਹੇ ਸੀਗੇ। ਕਿਸੇ ਦੀ 751 ਕਰਤੀ, ਕਿਸੇ ਨੂੰ ਡਰਾ ਲਿਆ, ਕਿਸੇ ਨੂੰ ਧਮਕਾ ਲਿਆ, ਪਰ ਹੱਦ ਤਾਂ ਉਦੋਂ ਲੈ ਗਈ ਜਦੋਂ ਧੀਆਂ ਭੈਣਾਂ 'ਤੇ ਗੱਲ ਆ ਗਈ। ਬੀਬਾ ਕੰਚਨਪ੍ਰੀਤ ਜੀ ਜਿਹੜੇ ਜਿਨ੍ਹਾਂ ਦੇ ਮਦਰ ਇਹ ਚੋਣ ਲੜ ਰਹੇ ਹੈ, ਉਹ ਕਵਰਿੰਗ ਉਮੀਦਵਾਰ ਵੀ ਹਨ ਆਪਣੀ ਮਾਤਾ ਜੀ ਦੇ, ਉਹਨਾਂ ਦਾ 'ਤੇ ਪਰਚਾ ਕਰਤਾ ਜੀ ਅਤੇ ਉਹ ਪਿੰਡ ਦੇ ਵਿੱਚ ਪ੍ਰਚਾਰ ਕਰ ਰਹੇ ਆ, ਉੱਥੇ ਉਹਨਾਂ ਨੂੰ ਫੋਨ ਜਾ ਰਿਹਾ ਸ਼ਾਮ ਨੂੰ ਵੀ ਤੁਹਾਡੇ 'ਤੇ ਪਰਚਾ ਹੋ ਗਿਆ, ਭਾਜੋ। ਤਾਂ ਉਹ ਕੁੜੀ ਦਲੇਰ ਦੇਖੀ, ਉਹਨੇ ਕਿਹਾ ਵੀ ਮੈਂ ਕਿਉਂ ਭੱਜੂ, ਮੈਂ ਥਾਣੇ ਚੱਲਦੀ ਹਾਂ। ਅਤੇ ਉਸ ਤੋਂ ਬਾਅਦ ਫਿਰ ਫੈਸਲਾ ਕਰਿਆ ਫੌਰੀ ਤੌਰ 'ਤੇ ਰਾਤ ਨੂੰ 8, 8:30 ਸਾਡਾ ਮੀਟਿੰਗ ਹੋਈ ਵੀ ਸਵੇਰੇ ਇੱਕ ਧਰਨਾ ਲਾਉਂਦੇ ਹਾਂ ਅਤੇ ਉਹ ਧਰਨੇ ਦੇ ਰਾਹੀਂ, ਪ੍ਰੈਸ ਦੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ, ਤਾਂ ਕਿ ਲੋਕਾਂ ਤੱਕ ਆਵਾਜ਼ ਤਾਂ ਜਾ ਸਕੇ ਵੀ ਅੱਜ ਧੀਆਂ ਭੈਣਾਂ 'ਤੇ ਵੀ ਪਰਚੇ ਲੱਗ ਗਏ ਇਹ ਕਰਨ। ਠੀਕ ਹੈ ਯਾਰ, ਤੁਸੀਂ ਲੜਾਈ ਲੜਨੀ ਆ, ਬੰਦਿਆਂ ਨਾਲ ਲੜਾਈ ਲੜੋ, ਬੰਦਿਆਂ ਵਾਂਗੂ ਲੜਾਈ ਲੜੋ। ਤੁਸੀਂ ਅੱਜ ਕਿਸੇ ਦੀ ਧੀ, ਕਿਸੇ ਦੀ ਭੈਣ 'ਤੇ ਪਰਚਾ ਕਰਕੇ ਉਹਨੂੰ ਕੀ ਕੀ ਦੇਣਾ ਚਾਹ ਰਹੇ ਹੋ? ਉਹੀ ਗੱਲ ਕਰ ਰਹੇ ਹੋ ਵੀ ਸ਼ਾਮ ਬੇਡੰਡ ਜਿਹੜਾ ਤੁਸੀਂ ਤੁਹਾਡੇ ਦਿੱਲੀ ਵਾਲੇ ਹੁਕਮਰਾਨ ਕਹਿ ਕੇ ਗਏ ਨੇ, ਜਿਹੜੇ ਆਕਾ ਇਹਨਾਂ ਦੇ, ਕਿ ਸ਼ਾਮ ਬੇਡੰਡ ਸਾਨੂੰ ਕੁਛ ਵੀ ਕਰਨਾ ਪਵੇ ਪੰਜਾਬ ਦੀਆਂ ਚੋਣਾਂ ਜਿੱਤਾਂਗੇ। ਪਰ ਇਹ ਪੰਜਾਬੀ ਹੈ, ਖਾਸ ਕਰ ਉਹ ਤਾਂ ਮਾਝੇ ਵਾਲਾ ਇਲਾਕਾ, ਮਾਝੇ ਵਾਲੇ ਤਾਂ ਫਿਰ ਮਝੈਲ ਹੁੰਦੇ ਆ। ਸੋ ਇਹ ਹੁਣ ਬੌਖਲਾਹਟ 'ਚ ਆ ਗਈ ਸਰਕਾਰ ਅੱਜ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਚਾਹੁੰਦਾ ਨਹੀਂ ਸੀ ਕਿ ਵੀ ਇੱਕ ਅਸੀਂ ਸੜਕਾਂ 'ਤੇ ਆਈਏ ਜਾਂ ਇਹ ਕਰੀਏ, ਪਰ ਗੁਰੂ ਸਾਹਿਬ ਨੇ ਕਿਹਾ ਕਿ ਜ਼ੁਲਮ ਕਰਨ ਨਾਲੋਂ ਸਹਿਣ ਵਾਲਾ ਵੀ ਵੱਧ ਗੁਨਾਹਗਾਰ ਹੈ। ਸੋ ਅਸੀਂ ਨਾ ਜ਼ੁਲਮ ਕਰਨਾ, ਨਾ ਜ਼ੁਲਮ ਸਹਿਣਾ, ਅਤੇ ਸਾਡੀ ਤਾਂ ਇਹੀ ਸੀਗੀ। ਉਸ ਤੋਂ ਬਾਅਦ ਫਿਰ ਧਰਨਾ ਲੱਗਿਆ, ਧਰਨੇ ਦੇ ਵਿੱਚ ਫਿਰ ਅਫਸਰ ਸਾਹਿਬਾਨ ਆਏ, ਫਿਰ ਉਹਨਾਂ ਨੇ ਛੋਟ ਦਿੱਤੀ ਔਰ ਕਿਹਾ ਉਹਨਾਂ ਨੇ ਕਿ ਇਹਨਾਂ ਪਰਚਿਆਂ ਦੀ ਜਾਂਚ ਹੋਊਗੀ।
ਤੇ ਬਿਲਕੁਲ, ਔਰ ਤਰਨਤਾਰਨ ਦਾ ਜਿਮਨੀ ਚੋਣ ਦਾ ਮਾਹੌਲ ਕਿਸ ਤਰ੍ਹਾਂ ਦੇਖਦੇ ਹੋ? ਔਰ ਦੂਜੀ ਤਰਫ ਵਾਰਿਸ ਪੰਜਾਬ ਦੇ ਉਮੀਦਵਾਰ ਨੇ, ਇੱਕ ਤਰਫ ਅਕਾਲੀ ਦਲ ਹੈ ਔਰ ਦੂਜੀ ਤਰਫ ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਉਸ ਤੋਂ ਬੀਜੇਪੀ ਹੈ। ਪਹਿਲੇ ਦੇਖਿਆ ਜਾਂਦਾ ਸੀ ਬਾਈ ਇਲੈਕਸ਼ਨ ਦੇ ਵਿੱਚ ਦੋ ਧਿਰਾਂ ਹੁੰਦੀਆਂ ਸੀ ਜਿਨ੍ਹਾਂ ਦੇ ਵਿੱਚ ਮੁਕਾਬਲਾ ਹੁੰਦਾ ਸੀ, ਹੁਣ ਕਿਹਦੇ ਵਿੱਚ ਸੋਚਦੇ ਹੋ ਕਿ ਮੁਕਾਬਲਾ ਹੈਗਾ?
ਦੇਖੋ, ਅੱਜ ਤੁਸੀਂ ਅੰਦਾਜ਼ਾ ਲਾਓ, CM ਸਾਹਿਬ ਨੇ ਉੱਥੇ ਮੇਰੇ ਖਿਆਲ ਨਾਲ 35 ਤੋਂ 38 ਮਿੰਟ ਕਹਿੰਦੇ ਭਾਸ਼ਣ ਕਰਿਆ ਅਤੇ ਉਹਦੇ 'ਚੋਂ ਮੇਜਰ ਪਾਰਟ 80% ਸ਼੍ਰੋਮਣੀ ਅਕਾਲੀ ਦਲ 'ਤੇ ਤਵਾ ਰੱਖਿਆ।
ਸਾਡੇ ਲੀਡਰ ਸਾਹਿਬਾਨਾਂ 'ਤੇ ਤਵਾ ਰੱਖਿਆ। ਇਹ ਤੋਂ ਸਾਫ਼ ਮਕਸਦ ਸਮਝ ਆ ਰਿਹਾ ਕਿ ਅੱਜ ਬੁਖਲਾਹਟ ਕਿਸ ਤੋਂ ਹੈ? ਸ਼੍ਰੋਮਣੀ ਅਕਾਲੀ ਦਲ ਤੋਂ ਅੱਜ ਬੁਖਲਾਹਟ ਹੋ ਗਈ ਅੱਜ ਸਰਕਾਰ ਨੂੰ। ਅੱਜ ਸਰਕਾਰ ਡਰੀ ਫਿਰ ਰਹੀ ਹੈ। ਹੋਰ ਪਾਰਟੀਆਂ ਦੇ ਵੀ ਉੱਥੇ ਪ੍ਰਚਾਰਕ ਹੈਗੇ ਆ, ਕਿਸੇ ਨੂੰ ਤੰਗ ਨਹੀਂ ਕਰਿਆ ਜਾ ਰਿਹਾ। ਸਾਡੇ ਹੀ ਜਿਹੜੇ ਵਰਕਰ ਹੈ, ਸਾਡੇ ਹੀ ਜਿਹੜੇ ਆਗੂ ਹੈ, ਉਹਨਾਂ ਦੇ ਨਾਲ ਧੱਕਾ ਕਿਉਂ ਕੀਤਾ ਜਾ ਰਿਹਾ?
ਵਿਚਲੀ ਗੱਲ ਕੀ ਲੱਗਦੀ ਹੈ, ਮਨਸ਼ਾ ਕੀ ਲੱਗਦੀ ਹੈ ਕਿ ਆਖਰ, ਕਿਉਂਕਿ ਇੱਕ ਤਰਫ ਤਾਂ ਤੁਹਾਡੇ ਵਾਰਿਸ ਪੰਜਾਬ ਦੇ ਦੀ ਉਮੀਦਵਾਰ ਨੇ, ਔਰ ਕੀ ਲੱਗਦਾ ਕਿ ਵਿਚਲੀ ਗੱਲ ਕੀ ਹੈਗੀ ਹੈ? ਕਿਉਂਕਿ ਹੁਣ ਮਾਹੌਲ ਤਾਂ ਲਗਾਤਾਰ ਭਖਦਾ ਜਾ ਰਿਹਾ, ਸੀਐਮ ਆਪ ਤੁਸੀਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲੇ।
ਦੇਖੋ, ਤੁਸੀਂ ਗੱਲ ਕਰ ਰਹੇ ਹੋ, ਹਰੇਕ ਆਦਮੀ ਨੂੰ, ਹਰੇਕ ਪਾਰਟੀ ਨੂੰ ਚੋਣਾਂ ਲੜਨ ਦੀ ਆਜ਼ਾਦੀ ਹੈ, ਪਰ ਜੇ ਸਰਕਾਰਾਂ ਚਾਹਣ ਵੀ ਅਸੀਂ ਧੱਕਾ ਕਰਕੇ, ਗੁੰਡਾਗਰਦੀ ਕਰਕੇ, ਡਰਾ ਕੇ, ਧਮਕਾ ਕੇ ਵੋਟ ਪਵਾ ਲਿਆਂਗੇ, ਉਹ ਟਾਈਮ ਲੰਘ ਗਿਆ। ਹੁਣ ਤਾਂ ਲੋਕ ਜਦੋਂ ਬਟਨ ਦੱਬਦੇ ਆ ਨਾ, ਉਦੋਂ ਹੀ ਪਤਾ ਲੱਗਦਾ ਕਿ ਵੋਟ ਕਿੱਥੇ ਪਈ। ਵੋਟ ਰੂਹ ਨਾਲ, ਵੋਟ ਦਿਲ ਦੀ ਆਵਾਜ਼ ਨਾਲ ਪੈਂਦੀ ਹੈ, ਕਿਉਂਕਿ ਅਸੀਂ ਵੀ ਝੱਲੀਆਂ ਇਹ ਸੱਟਾਂ, ਅਸੀਂ ਵੀ ਬੁਰੀ ਤਰ੍ਹਾਂ ਹਾਰੇ ਹਾਂ 2022 ਦੇ ਵਿੱਚ। ਸੋ ਅੱਜ ਇਹਨਾਂ ਨੂੰ ਡਰ ਕਿਉਂ ਲੱਗਣ ਲੱਗ ਗਿਆ? ਇਹ ਤਾਂ ਕਹਿੰਦੇ ਸੀ ਜਿਹੜੀ ਸਰਕਾਰ ਹੈ ਉਹ ਸੱਥਾਂ 'ਚੋਂ ਚੱਲੂਗੀ, ਸਰਕਾਰ ਲੋਕਾਂ 'ਚ ਜਾ ਕੇ ਚੱਲੂਗੀ। ਅੱਜ ਸਰਕਾਰ ਚੰਡੀਗੜ੍ਹ ਤੋਂ ਬਾਹਰ ਨਹੀਂ ਨਿਕਲ ਰਹੀ। ਅੱਜ ਸਰਕਾਰ ਫੇਲ ਹੋ ਗਈ, ਅੱਜ ਲਾ ਐਂਡ ਆਰਡਰ ਫੇਲ ਹੋ ਗਿਆ, ਦਿਨ ਦਿਹਾੜੇ ਕਤਲ ਹੋ ਰਹੇ ਆ। ਅੱਜ ਸਿੱਧੂ ਮੂਸੇਵਾਲਾ ਜਿਹੜਾ ਸਾਡੇ ਵਰਲਡ ਦੀ ਆਵਾਜ਼ ਸੀਗੀ, ਉਹ ਬੰਦ ਹੋ ਗਈ। ਅੱਜ ਸੰਦੀਪ ਨੰਗਲ ਅੰਬੀਆਂ ਜਿਹੜੇ ਉੱਘੇ ਕਬੱਡੀ ਖਿਡਾਰੀ ਸੀ, ਉਹਨਾਂ ਦਾ ਮਰਡਰ ਹੋ ਗਿਆ। ਅੱਜ ਪੰਜਾਬ ਦੇ ਵਿੱਚ ਦਿਨੋਂ ਦਿਨ ਕੋਈ ਨਾ ਕੋਈ ਕਤਲੋਗਾਰਤ ਹੁੰਦਾ ਜਾ ਰਿਹਾ। ਸੋ ਇਸ ਦੇ ਲਈ ਅੱਜ ਸਵਾਲ ਪੁੱਛ ਰਹੇ ਆ ਪੰਜਾਬ ਦੇ ਲੋਕ ਕਿ ਬੇਰੁਜ਼ਗਾਰੀ ਕਿੰਨੀ ਵੱਧ ਗਈ, ਅੱਜ ਕੋਈ ਬਿਜ਼ਨਸ ਨਵਾਂ ਨਹੀਂ ਆਇਆ ਪੰਜਾਬ ਦੇ ਵਿੱਚ, ਅੱਜ ਪੰਜਾਬ ਦੇ ਵਿੱਚ ਸੜਕਾਂ ਦੇ ਵਿੱਚ 2-2 ਫੁੱਟ, 2.5-2.5 ਫੁੱਟ ਡੂੰਘੇ ਟੋਏ ਪੈ ਗਏ। ਸੋ ਇਹ ਅੱਜ ਸਰਕਾਰਾਂ ਨੂੰ ਸਵਾਲ ਕਰ ਰਹੇ ਆ ਤਾਂ ਫਿਰ ਸਰਕਾਰ ਹੁਣ ਡਰਾ ਰਹੀ ਹੈ।
ਪਰ ਹੁਣ ਕਹਿ ਰਹੇ ਕਿ ਹੁਣ ਇੱਕ ਤਰ੍ਹਾਂ ਦਾ ਸੈਮੀ ਫਾਈਨਲ ਹੈਗਾ ਇਹ 2027 ਦਾ, ਕਹਿ ਰਹੇ ਕਿ tarn taran ਜਿਮਨੀ ਚੋਣ ਜਿਹੜੀ ਹੈਗੀ ਹੈ ਕਾਫੀ ਅਹਿਮ ਮੰਨੀ ਜਾ ਰਹੀ ਹੈ। ਕਹਿ ਰਹੇ ਕਿ ਇਹਦੇ ਨਾਲ ਹੀ ਕਾਫੀ ਚੀਜ਼ਾਂ 2027 ਦੀਆਂ ਹੁਣ ਸਾਫ਼ ਹੋ ਜਾਣਗੀਆਂ।
ਦੇਖੋ, ਤੁਸੀਂ ਇਹ ਗੱਲ ਜਿਹੜੀ ਕਹਿ ਰਹੇ ਹੋ, ਮੈਂ ਇਸ 'ਤੇ ਪੂਰਨ ਉਹ ਨਹੀਂ ਕਰਦਾ, ਕਿਉਂਕਿ ਹਰੇਕ ਇਲੈਕਸ਼ਨ ਦਾ ਸਿਨੈਰੀਓ ਹੁੰਦਾ। ਠੀਕ ਹੈ, ਇਹ ਲੜਾਈ ਅਸੀਂ ਬੜੇ ਜਾਹੋ ਜਲਾਲ ਨਾਲ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ, ਔਰ ਅੱਜ ਦੀ ਡੇਟ 'ਚ ਇਹ ਵੀ ਅਤਕਥਨੀ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਉੱਥੇ ਲੀਡ ਕਰ ਰਿਹਾ। ਪਰ ਤੁਸੀਂ ਬਾਈ ਇਲੈਕਸ਼ਨ ਦੇ ਪਿਛਲੇ ਇਤਿਹਾਸ ਕੱਢ ਲਿਓ, ਭਾਵੇਂ ਉਹ ਸਾਡੀ ਸਰਕਾਰ ਰਹੀ, ਭਾਵੇਂ ਕਾਂਗਰਸ ਦੀ ਰਹੀ, ਭਾਵੇਂ ਕੋਈ ਵੀ ਰਹੀ, ਤਾਂ ਪਿਛਲੀ ਵਾਰੀ ਯਾਲੀ ਸਾਹਿਬ ਚੋਣ ਜਿੱਤੇ ਸੀਗੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ, ਅਸੀਂ ਚੋਣ ਜਿੱਤੇ ਸੀਗੇ, ਮਨਪ੍ਰੀਤ ਯਾਲੀ ਜੀ ਉਸ ਸਮੇਂ ਅਕਾਲੀ ਦਲ ਦੇ ਉਮੀਦਵਾਰ ਸੀਗੇ, ਅਤੇ ਉਹ ਤੋਂ 1.5 ਸਾਲ ਬਾਅਦ ਇਲੈਕਸ਼ਨ ਆਏ, ਅਸੀਂ ਬੁਰੀ ਤਰ੍ਹਾਂ ਹਾਰ ਗਏ। ਸੋ ਇਸ ਕਰਕੇ ਹਰੇਕ ਅਲੱਗ ਇਲੈਕਸ਼ਨ ਦਾ ਅਲੱਗ-ਅਲੱਗ ਨਜ਼ਰੀਆ ਹੁੰਦਾ, ਪਰ ਸ਼੍ਰੋਮਣੀ ਅਕਾਲੀ ਦਲ ਅੱਜ ਇੱਕ ਨੰਬਰ 'ਤੇ ਹੈ ਔਰ 200% ਉੱਥੋਂ ਜਿੱਤ ਦਰਜ ਕਰਾਂਗੇ।
ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ ਆਪਣਾ?
ਦੇਖੋ, ਮੁਕਾਬਲਾ ਤਾਂ ਅੱਜ ਮੇਰੇ ਖਿਆਲ ਨਾਲ ਜਿਹੜੇ ਚੀਕਾਂ ਜਿਹਨਾਂ ਦੀ ਜ਼ਿਆਦਾ ਵੱਜੀਆਂ ਹੋਈਆਂ, ਇਹਨਾਂ ਦੇ ਨਾਲ ਲੱਗ ਰਿਹਾ, ਜਿਹੜੇ ਅੱਜ ਚੀਕਾਂ ਮਾਰਦੇ ਫਿਰ ਰਹੇ ਹਾਂ ਔਰ ਚੀਕਾਂ ਇਹਨਾਂ ਦੀਆਂ ਲੋਕਾਂ ਨੇ 11 ਤਰੀਕ ਨੂੰ ਕਢਾ ਦੇਣੀ ਹੈ। ਪਰਮਾਤਮਾ ਗੁਰੂ ਸਾਹਿਬ ਮਿਹਰ ਕਰਨ ਤੇ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਅੱਜ ਹੋ ਗਿਆ। ਅੱਜ ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਖੇਤਰੀ ਪਾਰਟੀ ਉਹਦੀ ਪਰਿਭਾਸ਼ਾ ਕੀ ਹੈ, ਖੇਤਰੀ ਪਾਰਟੀ ਸਾਡੇ ਲਈ ਕਿਉਂ ਜ਼ਰੂਰੀ ਹੈ। ਹੜ੍ਹ ਆਏ, ਕੋਈ ਲੀਡਰ ਬਾਹਰ ਨਿਕਲੇ? ਅੱਜ ਜੇ ਕੋਈ ਪੰਜਾਬ ਦਾ ਪੁੱਤ ਪੰਜਾਬ ਦੀ ਸਾਰ ਲੈਣ ਲਈ ਲੋਕਾਂ ਦੇ ਵਿੱਚ ਗਿਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਗਿਆ, ਉਹ ਸ਼੍ਰੋਮਣੀ ਅਕਾਲੀ ਦਲ ਗਿਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਗਏ, ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਗਏ ਔਰ ਜਿੱਥੇ ਜਿੱਥੇ ਡਿਊਟੀ ਲਾਈ ਉਹ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਸਾਰਿਆਂ ਨੇ ਨਿਭਾਈ। ਸੋ ਇਸ ਕਰਕੇ ਲੋਕ ਅੱਜ ਆਪਣੀ ਖੇਤਰੀ ਪਾਰਟੀ ਨੂੰ ਚਾਹ ਰਹੇ ਹੈ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਰਾਜ ਆਵੇ।
ਪਰ ਲੱਗਦਾ ਨਹੀਂ ਕਿ ਜਿਹੜੇ ਆਪਣੇ ਨੇ ਉਹੀ ਸਾਹਮਣੇ ਆ ਕੇ ਖੜੇ ਹੋ ਜਾਣ ਵਿਰੋਧ ਦੇ ਵਿੱਚ?
ਦੇਖੋ, ਇਹ ਸ਼ੁਰੂ ਤੋਂ ਹੀ ਹੁੰਦੇ ਆਏ ਆ। ਇਸ ਤੋਂ ਪਹਿਲਾਂ ਵੀ ਬੜੇ ਅਕਾਲੀ ਦਲ ਬਣੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਿਆ, ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਬਣਿਆ, ਸ਼ਰਮੀਤ ਸ਼੍ਰੋਮਣੀ ਅਕਾਲੀ ਦਲ ਬਣਿਆ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ 1920 ਬਣਿਆ। ਬਹੁਤ ਅਕਾਲੀ ਦਲ ਬਣਦੇ ਆਏ, ਬਹੁਤ ਢਹਿੰਦੇ ਆਏ। ਲੋਕ ਅੱਜ ਸਮਝ ਚੁੱਕੇ ਹੈ ਕਿ ਸੈਂਟਰ ਦੀਆਂ ਕਠਪੁਤਲੀਆਂ ਕੌਣ ਹੈ ਔਰ ਕੌਣ ਪਿੱਛੇ ਏਜੰਸੀਆਂ ਦਾ ਹੱਥ ਠੋਕਾ ਬਣ ਕੇ ਅੱਜ ਪੰਜਾਬ ਦੇ ਵਿੱਚ ਜਿਹੜਾ ਰਾਜ ਕਰਨ ਦੀ ਸੋਚ ਰਹੇ ਹੈ, ਉਹ ਸਾਰਾ ਕੁਝ ਲੋਕ ਸਮਝ ਗਏ, ਬੜੇ ਸਮਝਦਾਰ ਹੋ ਗਏ।
ਪਰ ਰਾਜਾ ਵੜਿੰਗ ਵੱਲੋਂ ਬਿਆਨ ਜਿਸ ਤਰ੍ਹਾਂ ਦੇ ਦਿੱਤੇ ਜਾਂਦੇ ਆ, ਉਸ ਤੋਂ ਬਾਅਦ ਮਾਹੌਲ ਕਾਫੀ ਗਰਮ ਹੋ ਜਾਂਦਾ। ਕਹਿੰਦੇ ਕਿ ਖਾਲਿਸਤਾਨ ਚਾਹੀਦਾ, ਹਿੰਦੁਸਤਾਨ ਚਾਹੀਦਾ, ਫਿਰੌਤੀਆਂ ਚਾਹੀਦੀਆਂ ਨੇ, ਬੰਦੂਕਾਂ ਚਾਹੀਦੀਆਂ ਨੇ, ਕੀ ਕਿੱਦਾਂ ਦਾ ਰਾਜ ਚਾਹੀਦਾ ਕਹ ਰਹੇ ਤੁਹਾਨੂੰ?
ਦੇਖੋ, ਅੱਜ ਸੈਕੂਲਰ ਸੋਚ ਦੇ ਨਾਲ ਰਾਜ ਪੰਜਾਬ ਦਾ ਚੱਲੂਗਾ। ਪੰਜਾਬ ਦੇ ਵਿੱਚ ਡਰ ਭੈ ਦਾ ਮਾਹੌਲ ਨਹੀਂ ਹੋਣਾ ਚਾਹੀਦਾ। ਪੰਜਾਬ ਨੂੰ ਅੱਜ ਲੋੜ ਹੈ ਇੰਡਸਟਰੀ ਦੀ, ਪੰਜਾਬ ਨੂੰ ਲੋੜ ਹੈ ਅੱਜ ਵਧੀਆ ਇਨਫਰਾਸਟਰਕਚਰ ਦੀ, ਪੰਜਾਬ ਨੂੰ ਅੱਜ ਲੋੜ ਹੈ ਉਹੀ ਜਿਹੜੀਆਂ ਫੋਰ ਲਾਈਨ ਸੜਕਾਂ 'ਤੇ ਲੋਕ ਭੰਗੜੇ ਪਾਉਂਦੇ ਜਾਂਦੇ ਸੀਗੇ, ਉਹੀ ਆ ਸੜਕਾਂ ਦੀ ਅੱਜ ਪੰਜਾਬ ਨੂੰ ਲੋੜ ਹੈ। ਅੱਜ ਪੰਜਾਬ ਦੇ ਲਿੰਕ ਸੜਕਾਂ ਜਿੱਥੇ 2.5-2.5 ਫੁੱਟ ਡੂੰਘੇ ਟੋਏ ਆ, ਉਹ ਸਵਾਰਨ ਦੀ ਲੋੜ ਹੈ। ਅੱਜ ਪੰਜਾਬ ਨੂੰ ਜੇ ਰੰਗਲਾ ਬਣਾਉਣਾ ਤਾਂ ਇੱਕੋ ਇੱਕ ਚਿਹਰਾ ਦਿਖ ਰਿਹਾ, ਉਹ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਔਰ ਸ਼੍ਰੋਮਣੀ ਅਕਾਲੀ ਦਲ ਇਹ ਲੜਾਈ ਬੜੇ ਜਾਹੋ ਜਲਾਲ ਨਾਲ ਔਰ ਸਾਡੇ ਸਾਰਾ ਇੱਕ ਇੱਕ ਵਰਕਰ ਪੂਰੇ ਉਤਸ਼ਾਹ ਨਾਲ ਲੜ ਰਿਹਾ ਔਰ ਇਹ ਜਿਹੜੀ ਚੋਣ ਹੈ, ਹਰੇਕ ਬੰਦਾ ਆਪਣੀ ਚੋਣ ਸਮਝ ਕੇ ਇਹ ਚੋਣ ਦੇ ਵਿੱਚ ਕੰਮ ਕਰ ਰਿਹਾ।
ਪਰ ਇਸ ਚੋਣ ਦਾ ਸਿਨੈਰੀਓ ਕੀ, ਗਰਾਊਂਡ ਲੈਵਲ ਤੇ ਕੀ ਕੁਝ ਮਾਹੌਲ ਹੈਗਾ ਇਸ ਸਮੇਂ ਔਰ ਲੋਕੀ ਕੀ ਕੀ ਚੀਜ਼ਾਂ ਤੋਂ ਪਰੇਸ਼ਾਨ ਨੇ ਉੱਧਰ ਦੇ ਔਰ ਕੀ ਕੀ ਮੰਗ ਕਰ ਰਹੇ ਨੇ?
ਦੇਖੋ, ਲੋਕ ਉੱਥੇ ਲਾਅ ਐਂਡ ਆਰਡਰ ਤੋਂ ਬੁਰੀ ਤਰ੍ਹਾਂ ਪਰੇਸ਼ਾਨ ਹੈ, ਲੋਕ ਉੱਥੇ ਸੜਕਾਂ ਤੋਂ ਬੁਰੀ ਤਰ੍ਹਾਂ ਪਰੇਸ਼ਾਨ ਹੈ। ਲੋਕ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜਿਹੜਾ ਨਸ਼ਾ ਵੀ ਉਹ ਮੈਂ ਚੁਟਕੀ ਮਾਰ ਕੇ ਖਤਮ ਕਰ ਦਾਂਗਾ, ਉਹ ਤੋਂ ਪਰੇਸ਼ਾਨ ਹੈ। ਲੋਕ MSP ਮੰਗ ਰਹੇ ਹੈ ਵੀ MSP ਵਾਅਦਾ ਕਰਕੇ ਆਏ ਸੀਗੇ। ਉਹ ਚੁਟਕੀ ਵਾਲੀ ਬੀਬੀ ਕਹਿੰਦੀ ਸੀਗੀ, ਇਹਨਾਂ ਦੀ ਵਜ਼ੀਰ ਵੀ ਰਹੀ ਹੈ, ਕਹਿੰਦੀ ਵੀ 5 ਮਿੰਟਾਂ 'ਚ MSP ਦੇ ਦੇਣਗੇ ਕੇਜਰੀਵਾਲ ਸਾਹਿਬ। ਉਹ ਸਾਰੇ ਅੱਜ ਸਵਾਲ ਹੈ। ਅੱਜ ਲੋਕ ਹਰੇਕ ਗੱਲ 'ਤੇ ਹਰੇਕ ਸਵਾਲ ਹੈ, ਕਿਉਂਕਿ ਪਹਿਲਾਂ ਇਹ ਕੋਰੇ ਕਾਗਜ਼ ਸੀਗੇ, ਠੀਕ ਹੈ ਨਾ? ਅੱਜ ਇਹ ਵੀ ਹੈ ਵੀ ਯਾਰ ਦਿੱਲੀ ਵਾਲਿਆਂ ਦੇ ਹਵਾਲੇ ਪੰਜਾਬ ਕਰਤਾ। ਅੱਜ ਸਟੇਅਰਿੰਗ ਵਾਲੀ ਸੀਟ 'ਤੇ ਜਿੱਥੇ ਪੰਜਾਬੀਆਂ ਨੂੰ ਬੈਠਣਾ ਚਾਹੀਦਾ ਸੀਗਾ, ਉੱਥੇ ਅੱਜ ਦਿੱਲੀ ਵਾਲੇ ਬੈਠੇ ਹੈ। ਠੀਕ ਆ, ਅੱਜ ਕੰਡਕਟਰ ਕੌਣ ਬੈਠਿਆ? ਅੱਜ ਕੰਡਕਟਰ ਉਹ ਬੈਠਿਆ ਜਿਹੜੇ ਪੰਜਾਬੀ ਆ, ਉਹ ਕੰਡਕਟਰ ਬਣ ਗਏ, ਉਹ ਦੂਜੇ ਡਰਾਈਵਰ ਬਣ ਗਏ। ਸੋ ਇਸ ਕਰਕੇ ਅੱਜ ਸਭ ਕੁਛ ਵੀ ਪਰਦੇ ਕੇ ਪਿੱਛੇ ਕਿਆ ਹੈ, ਪਰਦੇ ਕੇ ਆਗੇ ਕਿਆ ਹੈ, ਸਭ ਪਤਾ ਲੱਗ ਗਿਆ। ਸੋ ਇਸ ਕਰਕੇ ਲੋਕ ਸਮਝਦਾਰ ਹੈ ਔਰ ਇਕੱਲੇ ਇਕੱਲੇ ਦੇ ਜ਼ਿਹਨ ਦੇ ਵਿੱਚ ਹੈ ਕਿ ਪੰਜਾਬ 'ਚ ਪੰਜਾਬੀ ਹੀ ਰਾਜ ਕਰਨਗੇ, ਬਾਹਰਲੇ ਨਹੀਂ ਕਰਨਗੇ।
ਬਿਲਕੁਲ, ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਔਰ ਸਾਰੇ ਮੁੱਦੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।